ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸਤਨਾਮ ਤੇ ਅੱਜ ਆਪਾਂ ਫੇਰ ਪਹੁੰਚੇ ਹਾਂ ਘੱਗਰ ਦਰਿਆ ਸਰਦੂਲਗੜ੍ਹ ਵਿਖੇ। ਸੋ ਅੱਜ ਦੋ ਜੁਲਾਈ ਦੋ ਹਜ਼ਾਰ ਪੱਚੀ ਅ, ਸਵੇਰ ਦੇ ਗਿਆਰਾਂ ਵੱਜ ਚੁੱਕੇ ਨੇ, ਜੋ ਤੁਹਾਡੇ ਨਾਲ ਤਾਜ਼ਾ ਅਪਡੇਟ ਸਾਂਝੀ ਕਰਨ ਲੱਗੇ ਹਾਂ। ਜੋ ਇਸ ਵਕਤ ਘੱਗਰ ਦਰਿਆ ਸਰਦੂਲਗੜ੍ਹ ਵਿਖੇ ਪਾਣੀ ਦਾ ਲੈਵਲ ਜੋ ਪੰਜ ਫੁੱਟ ਤੇ ਚੱਲ ਰਿਹਾ ਹੈ। ਜੇਕਰ ਆਪਾਂ ਕੱਲ ਸ਼ਾਮ ਦੀ ਗੱਲ ਕਰੀਏ ਤਾਂ ਕੱਲ ਸ਼ਾਮ ਜੋ ਪਾਣੀ ਦਾ ਲੈਵਲ ਤਿੰਨ ਫੁੱਟ ਤੇ ਚੱਲ ਰਿਹਾ ਸੀ। ਸੋ ਕੱਲ ਨਾਲੋਂ ਜੋ ਪਾਣੀ ਦਾ ਲੈਵਲ ਅੱਜ ਦੋ ਫੁੱਟ ਵਧਿਆ ਹੈ। ਜੇ- ਜੇਕਰ ਆਪਾਂ ਅਠਤਾਲੀ ਘੰਟਿਆਂ ਦੀ ਗੱਲ ਕਰੀਏ, ਤੀਹ ਜੂਨ ਸਵੇਰ ਤੋਂ ਲੈ ਕੇ ਅੱਜ ਦੋ ਜੁਲਾਈ ਅ, ਸਵੇਰ ਤੱਕ ਜੋ ਅਠਤਾਲੀ ਘੰਟੇ ਬਣਦੇ ਨੇ, ਸੋ ਤੀਹ ਜੂਨ ਨੂੰ ਜੋ ਪਾਣੀ ਦਾ ਲੈਵਲ ਸਾਢੇ ਚਾਰ ਤੋਂ ਅ, ਪੌਣੇ ਪੰਜ ਫੁੱਟ ਦੇ ਵਿੱਚ ਦਰਜ ਕੀਤਾ ਗਿਆ ਸੀ। ਸੋ ਤੀਹ ਜੂਨ ਤੋਂ ਬਾਅਦ ਬਾਅਦ ਜੋ ਪਾਣੀ ਦਾ ਲੈਵਲ ਘਟਣਾ ਸ਼ੁਰੂ ਹੋ ਗਿਆ ਸੀ। ਸੋ ਉਸ ਤੋਂ ਬਾਅਦ ਇੱਕ ਜੁਲਾਈ ਨੂੰ ਜੋ ਪਾਣੀ ਦਾ ਲੈਵਲ ਕੱਲ ਦੇ ਦਿਨ ਤਿੰਨ ਫੁੱਟ ਤੇ ਸੀ। ਸੋ ਅੱਜ ਫੇਰ ਜੋ ਪਾਣੀ ਦੇ ਲੈਵਲ ਵਿੱਚ ਵਾਧਾ ਅ, ਦਰਜ ਕੀਤਾ ਗਿਆ ਹੈ। ਸੋ ਇਸ ਦੇ ਨਾਲ ਹੀ ਜਿਸ ਤਰ੍ਹਾਂ ਦੀ ਵੀ ਕੋਈ ਅਪਡੇਟ ਹੋਈ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਦੇ ਰਹਾਂਗੇ। ਸੋ ਤੁਹਾਨੂੰ ਜੋ ਸ਼ਾਮ ਨੂੰ ਵੀ ਅਪਡੇਟ ਦਿੱਤੀ ਜਾਊਗੀ, ਜੋ ਇਸ ਵਕਤ ਜੋ ਤੁਹਾਨੂੰ ਸਵੇਰ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਘੱਗਰ ਦਰਿਆ ਸਰਦੂਲਗੜ੍ਹ ਤੋਂ ਦੋ ਜੁਲਾਈ ਦੋ ਹਜ਼ਾਰ ਪੱਚੀ ਦੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।